ਭਾਰਤੀ ਵਿਦਿਆ ਨਿਕੇਤਨ ਸਕੂਲ, ਸਰੀਨ ਸਕੂਲ, ਨਿਊ ਤਹਿਸੀਲਪੁਰਾ, ਅੰਮ੍ਰਿਤਸਰ ਵਿਖੇ ਬੱਚਿਆਂ ਨੂੰ ਉਹ ਤਾਲੀਮ ਹਾਸਲ ਅਧਿਆਪਕਾਂ ਵੱਲੋਂ ਦੋਸਤਾਨਾ ਢੰਗ ਨਾਲ ਪੜਾਇਆ ਜਾਂਦਾ ਹੈ, ਜਿਸ ਨਾਲ ਬੱਚੇ ਜਲਦੀ ਸਿੱਖਿਆ ਹਾਸਲ ਕਰਕੇ ਆਪਣੇ ਮੁਕਾਮ ਵਿੱਚ ਅੱਗੇ ਵਧਦੇ ਹਨ। ਸਕੂਲ ਦੇ ਪ੍ਰਿੰਸੀਪਲ ਸੰਦੀਪ ਸਰੀਨ ਨੇ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦਿਵਸ ਦੀਆਂ ਵਧਾਈਆਂ ਦਿੰਦਿਆਂ ਹੋਇਆਂ ਕਿਹਾ ਕਿ ਰੋਸ਼ਨੀ ਦੇ ਇਸ ਪਵਿੱਤਰ ਤਿਉਹਾਰ ਤੇ ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਹਰ ਘਰ ਦੇ ਵਿੱਚ ਖੁਸ਼ੀਆਂ ਤੇ ਖੁਸ਼ਹਾਲੀਆਂ ਦੀਆਂ ਰੋਸ਼ਨੀਆਂ ਚਮਕਦੀਆਂ ਰਹਿਣ ਅਤੇ ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਵਿੱਚ ਰੱਖਣ।
Principal, Bharatiya Vidya Niketan senior secondary school, ਸਰੀਨ ਸਕੂਲ ਦੇ ਨਾਂ ਤੋਂ ਸਾਡੀ ਇੰਸਟੀਟਿਊਸ਼ਨ ਨੂੰ ਲੋਕਾਂ ਨੇ ਆਪਣੇ ਵੱਲੋਂ ਹੀ ਨਾਂ ਦਿੱਤਾ ਹੈ। ਸਕੂਲ ਦਾ ਨਾਂ ਤਾਂ ਵੈਸੇ ਭਾਰਤੀ ਵਿਦਿਆ ਨਿਕੇਤਨ ਸੀਨੀਅਰ ਸੈਕੰਡਰੀ ਸਕੂਲ ਹੈ, ਪਰ ਲੋਕਾਂ ਨੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਇਹਦਾ ਨਾਂ ਸਰੀਨ ਸਕੂਲ ਰੱਖ ਦਿੱਤਾ ਹੈ। ਇਹ ਸਕੂਲ ਸਾਡਾ 1951 ਤੋਂ ਐਸਟੈਬਲਿਸ਼ ਹੈ। ਬਹੁਤ ਸਾਰੀਆਂ ਵਿੱਦਿਆ ਦੇ ਖੇਤਰ ਵਿੱਚ ਪੁਲਾਂਘਾਂ ਮਾਰਦਾ ਹੋਇਆ primary education, middle education, high education ਔਰ ਸੈਕੰਡਰੀ ਐਜੂਕੇਸ਼ਨ ਲੋਕਾਂ ਦੇ ਬੱਚਿਆਂ ਨੂੰ ਮੁਹੱਈਆ ਕਰਵਾ ਰਹੀਆਂ ਜਾ ਰਹੀਆਂ। ਸਕੂਲ ਵਿਖੇ ਸਰਕਾਰ ਵੱਲੋਂ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ ਔਰ ਬੱਚਿਆਂ ਨੂੰ ਵੀ ਅਸੀਂ ਉਹ ਸਹੂਲਤਾਂ ਮੁਹੱਈਆ ਕਰਾਉਂਦੇ ਹਾਂ। ਸਕੂਲ ਦਾ ਆਪਣਾ ਸਕੂਲ ਬੈਂਡ ਹੈ। ਸਕੂਲ ਦੀ ਆਪਣੀ ਇਮਾਰਤ ਬਹੁਤ ਖੁੱਲ੍ਹੀ ਅਤੇ ਹਵਾਦਾਰ ਹੈ। ਸਟਾਫ ਬਹੁਤ ਹੀ ਤਜਰਬੇਕਾਰ ਅਤੇ ਮਿਹਨਤੀ ਹੈ। ਨਵੇਂ ਪੈਟਰਨ 'ਤੇ ਕੰਪਿਊਟਰ ਐਜੂਕੇਸ਼ਨ ਔਰ ਹੋਰ ਵੀ ਜਿਹੜੀਆਂ ਐਪਸ ਨੇ ਜਾਂ ਟੈਕਨੀਕਸ ਨੇ, ਉਹਨਾਂ ਦਾ ਸਹਾਰਾ ਲੈ ਕੇ ਬੱਚਿਆਂ ਨੂੰ ਉੱਚ ਵਿੱਦਿਆ ਦੇ ਨਾਲ ਜੋੜਿਆ ਜਾਂਦਾ ਹੈ। ਬੱਚਿਆਂ ਦੀਆਂ ਖੇਡ ਦੀਆਂ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹਨ। ਸਕੂਲ ਬੈਂਡ, ਸਕੂਲ ਦੀ ਕਨਵੇਂਸ ਔਰ ਹੋਰ ਵੀ ਜਿੰਨੀਆਂ ਸਹੂਲਤਾਂ ਨੇ, ਪ੍ਰੀਖਿਆ ਕੇਂਦਰ, ਇਸ ਤੋਂ ਇਲਾਵਾ ਕੰਪਿਊਟਰ ਐਜੂਕੇਸ਼ਨ, ਹਰ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ ਤਕਨੀਕਾਂ ਨੇ, ਉਹਦੇ ਨਾਲ ਬੱਚਿਆਂ ਨੂੰ ਅੱਛੀ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਹੈ। ਅਸੀਂ ਲੋਕ ਪੁਰਾਣੀਆਂ ਇੰਸਟੀਟਿਊਸ਼ਨ ਚਲਾਉਣ ਦੇ ਵਿੱਚ ਗਿਣੇ ਜਾਂਦੇ ਹਾਂ, ਕਿਉਂਕਿ 1951 ਦੇ ਵਿੱਚ ਮੇਰੇ ਫਾਦਰ ਸਾਹਿਬ ਡਾਕਟਰ ਓ.ਪੀ. ਸਰੀਨ ਜੀ ਨੇ ਇਸ ਸਕੂਲ ਦੀ ਸੰਗੇ ਬੁਨਿਆਦ ਰੱਖੀ ਔਰ ਉਹਨਾਂ ਦੇ ਵੇਲੇ ਤੋਂ ਲੈ ਕੇ ਅੱਜ ਤੱਕ ਅਸੀਂ ਪੁਰਜ਼ੋਰ ਕੋਸ਼ਿਸ਼ ਕਰਦੇ ਆ ਰਹੇ ਹਾਂ ਕਿ ਵਿੱਦਿਆ ਦੇ ਖੇਤਰ ਵਿੱਚ ਆਮ ਜਨਤਾ ਨੂੰ, ਖਾਸ ਜਨਤਾ ਨੂੰ ਖਾਸ ਸਹੂਲਤਾਂ ਦੇ ਕੇ ਵਿੱਦਿਆ ਦੇ ਰਾਹੀਂ ਉਹਨਾਂ ਨੂੰ, ਉਹਨਾਂ ਦੀ ਸੇਵਾ ਕਰ ਸਕੀਏ। ਸਰਕਾਰ ਵੱਲੋਂ ਜੋ ਵੀ ਟਾਈਮ ਟਾਈਮ 'ਤੇ ਸਾਨੂੰ ਡਾਇਰੈਕਟਿਵ ਸਿਲੇਬਸ ਦੇ ਆਉਂਦੇ ਹਨ ਜਾਂ ਹੋਰ ਉਚੇਰੀ ਸਿੱਖਿਆ ਦੇ ਲਈ ਵੀ ਬੱਚਿਆਂ ਨੂੰ ਕੋਈ ਵੀ ਚੀਜ਼ਾਂ ਮੁਹੱਈਆ ਕਰਾਉਣੀਆਂ ਪੈਂਦੀਆਂ ਹਨ, ਸਕੂਲ ਦੀ ਮੈਨੇਜਮੈਂਟ ਕਰਵਾਉਂਦੀ ਹੈ। ਆਸ ਕਰਦਾ ਹਾਂ ਕਿ ਤੁਸੀਂ ਲੋਕ ਸਾਰੇ ਹੀ ਸਾਡੇ ਨਾਲ ਆਪਣੇ ਬੱਚਿਆਂ ਰਾਹੀਂ ਜੁੜੋਗੇ ਔਰ ਬੱਚਿਆਂ ਦੇ ਭਵਿੱਖ ਨੂੰ ਸੁਰੱਖਿਅਤ ਰੱਖਣ ਦੇ ਲਈ ਸਾਡੀ ਇੰਸਟੀਟਿਊਸ਼ਨ ਦਾ ਸਾਥ ਦਿਓਗੇ ਔਰ ਆਪਣੇ ਬੱਚਿਆਂ ਦਾ ਭਵਿੱਖ ਉਜਵਲ ਬਣਾਓਗੇ। ਧੰਨਵਾਦ। ਜੈ ਹਿੰਦ।